ਦੇਖੋ ਮਿੱਤਰੋ, ਐਂ ਹੁੰਦੇ ਹੁੰਦੇ ਆ ਮੰਡੀ 'ਚ ਸੌਦੇ, ਹੋਈ ਜਾਂਦਾ ਨਾ ਖੱਚਾ ਧੂਈ ਐਂ ਹੁੰਦੀ ਆ। ਗਾਂ ਦੇਖੋ ਕਿੱਡੀ ਆ ਤੇ ਮੁੱਲ ਇਹਦਾ 10-11 ਹਜ਼ਾਰ ਹੀ ਆ। ਅੱਧੇ ਇੱਧਰ ਨੂੰ ਲਈ ਜਾਂਦੇ ਆ ਖਿੱਚ ਕੇ ਬਾਈ ਹੁਣੀ, ਦੂਜਾ ਕਹਿੰਦਾ ਨਹੀਂ ਵੇਚਣੀ ਬਾਈ। ਕਿਉਂ ਹੈਗਾ ਨਾ ਮਾਹੌਲ ਪੂਰਾ ਵਧੀਆ ਮੰਡੀ ਦਾ। ਕਰੋ ਚੈੱਕ। ਗਾਂ ਇੱਕ ਆ ਤੇ ਗਾਂ ਨੂੰ ਲੈਣ ਵਾਲੇ ਹੈਗੇ ਆ 10 ਜਾਣੇ। ਦੇਖੋ ਕਿਹੜਾ ਬੰਦਾ ਲੈ ਕੇ ਜਾਂਦਾ ਵਾ। ਸਾਰੇ ਬੰਦਿਆਂ ਦਾ ਜ਼ੋਰ ਲੱਗਿਆ ਹੋਇਆ ਵਾ ਬਈ ਮੈਂ ਗਾਂ ਲੈਣੀ ਆ, ਇਹ ਮੈਂ ਲੈਣੀ ਆ। ਗਾਂ ਦੇਖੋ, ਹੈਗੀ ਨਾ ਰੇਲ ਗੱਡੀ ਦੇ ਡੱਬੇ ਜਿੱਡੀ। ਦੁੱਧ ਪਤਾ ਨਹੀਂ ਮਿੱਤਰੋ ਕਿੰਨਾ ਕੁ ਦਊ ਇਹ,
ਕੋਈ ਚੱਕਰ ਨਹੀਂ,
ਜਿਹੜੀ ਇੰਨੀ ਖਿੱਚਾ ਧੂਈ ਹੋਈ ਜਾਂਦੀ ਆ।
ਮੈਂ ਆਪਣਾ ਵੀਡੀਓ ਬਾਈ
ਕਰ ਲਓ ਚੈੱਕ। ਜਮਾ ਪਲੀ ਪੁਲੀ ਦੇਖੋ, ਫਾਰਮ ਵਾਲੀ ਆ ਪੂਰੀ ਲੱਗਦੀ ਦੇਖਣ ਨੂੰ। ਬਾਈ ਹੁਣੀ ਕਹਿੰਦੇ ਅਸੀਂ ਲੈਣੀ ਆ, ਇਹ ਬਾਈ ਕਹਿੰਦਾ ਨਹੀਂ ਬਾਈ ਵੇਚਣੀ ਨਹੀਂ, ਕਦੇ ਐਂ ਕਹਿ ਦਿੰਦੇ ਆ। ਤੇ ਦੇਖੋ ਮਿੱਤਰੋ ਭਾਗ ਕਿਹਦੇ ਖੁੱਲਦੇ ਆ, ਫਿਰ ਕਿਹੜਾ ਲੈ ਕੇ ਜਾਂਦਾ ਵਾ। ਆਓ ਬੰਨ ਲਈ ਬਾਈ ਨੇ ਫੇਰ ਲਿਜਾ ਕੇ, ਕਹਿੰਦਾ ਨਹੀਂ ਬਈ। ਲੱਗ ਜੂ ਪਤਾ ਕੀ ਬਣਦਾ। ਆਏ ਨਹੀਂ ਮਿੱਤਰੋ ਨਾਲੇ ਪਤਾ ਹੈਗਾ ਵੀ ਦੁੱਧ ਇਹ ਕਿੰਨਾ ਦਿੰਦੀ ਆ, ਕਿਵੇਂ ਸੂਏ ਸੂਣਾ ਇਹਨੇ, ਇਹ ਕੁਛ ਨਹੀਂ ਪਤਾ। ਬਸ ਆਈਂ ਆ ਵੀ ਬਾਈ ਮੈਂ ਗਾਂ ਲੈਣੀ ਆ, ਮੈਂ ਲੈਣੀ ਆ ਗਾਂ। ਮੈਂ ਵੀ ਖੜਾ ਝਾਕੀ ਗਿਆ ਵੀ ਇਹ ਬਣੀ ਕੀ ਜਾਂਦਾ ਵਾ, ਵੀ ਇੰਨਾ ਕਾਹਤੋਂ ਡਿਮਾਂਡ ਕਾਹਤੋਂ ਹੋਈ ਹੋਈ ਆ ਗਾਂ ਦੀ, ਇਹ ਮੈਨੂੰ ਸਮਝ ਨਹੀਂ ਆਈ। ਵੀ ਜਾਂ ਤਾਂ ਦੁੱਧ ਪਹਿਲਾਂ ਇਹਦਾ ਵੱਧ ਹੋਊਗਾ ਜਾਂ ਇਹ ਹੱਲੇ ਸੂਣ ਵਾਲੀ ਆ, ਕੀ ਹਿਸਾਬ ਕਿਤਾਬ ਆ ਇਹਦਾ ਕੁਛ ਪਤਾ ਨਹੀਂ ਲੱਗ ਰਿਹਾ ਸੀਗਾ। ਪਰ ਗਾਹਕ ਬਹੁਤ ਲੱਗ ਰਿਹਾ ਸੀ ਇਹ ਗਾਂ ਤੇ। ਆਹ ਬਾਈ ਹੁਣੀ ਕਹਿੰਦੇ ਵੀ ਅਸੀਂ ਲੈਣੀ ਆ ਗਾਂ। ਦੇਖੋ ਮਿੱਤਰੋ ਭਾਅ ਕਿਹਦੇ ਖੁੱਲਦੇ ਆ ਫਿਰ, ਕਰੋ ਚੈੱਕ। ਐ ਆਮ ਜੀ ਗੱਲ ਹੀ ਹੁੰਦੀ ਆ ਖਿੱਚਾ ਧੂਈ ਹੋਣੀ, ਮੰਨ ਲਓ ਵੀ ਸੌਦਾ ਹੁੰਦਾ ਹੁੰਦਾ, ਇਹ ਕੋਈ ਰੌਲਾ ਨਹੀਂ ਪੈਂਦਾ ਹੁੰਦਾ, ਇਹ ਸੌਦਾ ਹੀ ਤਰੀਕਾ ਹੀ ਸੌਦੇ ਦਾ ਐਂ ਆ। ਮੰਡੀ ਦੇ ਸੌਦੇ ਹੀ ਵਪਾਰੀ ਐਂ ਕਰਦੇ ਆ। ਤੇ ਮੇਰੇ ਵਰਗਾ ਪਹਿਲੀ ਵਾਰੀ ਗਿਆ ਹੋਵੇ ਉਹਨੂੰ ਐਂ ਲੱਗਦਾ ਵੀ ਖਣੀ ਲੜ ਹੀ ਪਏ, ਤਰੀਕਾ ਹੀ ਸੌਦਾ ਕਰਨ ਦਾ ਐਂ ਹੁੰਦਾ। ਰੁਪਈਏ ਧੱਕੇ ਨਾਲ ਇੱਕ ਦਿਨ ਹੋ ਗਿਆ ਸੌਦਾ। ਹੁਣ ਲਿਖਾਈ ਦੇਖੋ, ਲਿਖਾਈ ਦਾ ਮੇਰੇ ਹਿਸਾਬ ਨਾਲ ਚੱਲ ਪਿਆ, ਦੇਖੋ ਕੀ ਬਣਦਾ ਗਾ।
ਇਹਦੇ ਪੈਸੇ ਪੈਸੇ।
ਲਓ ਵੀ ਮਿੱਤਰੋ, ਹੋ ਗਿਆ ਸੌਦਾ, ਲੈ ਚੱਲੇ ਬਾਈ।
ਸਰਾਣੇ ਥੱਲੇ ਬਾਹਰ।
ਦੇਖੋ ਕਿਹੜਾ ਤਰਦਾ ਵਾ ਇਹ ਲੈ ਕੇ ਗਾਂ।